you ਹਾਂਜੀ ਮੇਰਾ ਨਾਮ ਸ਼ੰਕਰ ਕਲਿਆਣ ਜੀ ਮੈਂ ਸਮਰਾਲੇ ਦਾ ਵਕੀਲ ਆ ਅੱਜ ਅਸੀਂ ਸ਼ਾਮ ਨੂੰ ਜਿਵੇਂ ਬਾਜ਼ਾਰ ਵਿੱਚ ਸਬਜ਼ੀ ਲੈਣੇ ਜਾਂਦੇ ਸੀਗੇ ਉੱਥੇ ਰਸਤੇ ਦੇ ਵਿੱਚ ਇੱਕ ਗੱਡੀ ਬਰੀਜਾ ਘਟੀ ਸੀਗੀ ਵਾਈਟ ਕਲਰ ਦੀ ਦੋ ਉਧਰੋਂ ਮੋਟਰਸਾਈਕਲ ਤੇ ਬਾਈ ਫਤਿਹ ਹਸਬੰਡ ਆਉਦੇ ਸੀ ਉਹਨਾਂ ਦੇ ਵਿੱਚ ਮੱਝੀ ਉਹਨਾਂ ਦਾ ਬਹੁਤ ਗੰਭੀਰ ਰੂਪ ਦੇ ਵਿੱਚ ਸੱਟ ਲੱਗੀ ਆ ਮੁੰਡੇ ਦੀ ਲੱਤ ਤੇ ਵੀ ਫ੍ਰੈਕਚਰ ਆ ਕੁੜੀ ਦੇ ਵੀ ਬਹੁਤ ਸੱਟ ਆ ਅਸੀਂ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਕਰਦੇ ਆ कि ਜਿਹੜੀ ਬਾਜ਼ਾਰ ਦੇ ਵਿੱਚ ਭੀੜ ਭੜੱਕੇ ਵਾਲੀ ਜਗ੍ਹਾ ਤੇ ਜਿਵੇਂ ਕੀ ਆ ਸਬਜ਼ੀਆਂ ਵੇਚਦੇ ਨੇ ਟਾਇਪੂ ਖਣਾਉਂਦੇ ਨੇ ਆਟੋ ਵਾਲੇ ਰੇੜੀ ਵਾਲੇ ਇਹਨਾਂ ਨੂੰ ਸੈਟਾ ਤੇ ਕੀਤਾ ਜਾਵੇ ਤੇ ਅਸੀਂ ਆਪਣੇ ਜਿੰਨੇ ਵੀ ਲੋਕ ਨੇ ਸਮਰਾਲੇ ਹਲਕੇ ਦੇ ਨੇ ਅਸੀਂ ਇਹੋ ਜਿਹੇ ਐਕਸੀਡੈਂਟਾਂ ਤੋਂ ਬਚ ਸਕੀਏ ਸੱਤਾ ਜੀ ਕੁੜੀ ਦੇ ਤਾਂ ਘੱਟ ਆ ਥੋੜੀ ਜੀ ਮੁੰਡੇ ਦੇ ਜ਼ਿਆਦਾ ਮੁੰਡੇ ਦੀ ਫੈਕਚਰ ਹੋ ਗਿਆ ਠੀਕ ਹੈ ਡਾਕਟਰ ਸਾਹਿਬ ਡਾਕਟਰ ਸਾਹਿਬ ਤਾਂ ਇਹੀ ਕਹਿੰਦੇ ਨੇ ਵੀ ਉਹਨਾਂ ਨੇ ਹੁਣ ਇੱਥੇ ਸਮਰਾਲੇ ਥੋੜਾ ਟ੍ਰੀਟਮੈਂਟ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੋਢੀ ਲਈ ਸੈਟਰਡਾਣ ਬੱਤੀ ਭੇਜ ਦਿੱਤਾ ਵਾ ਰੈਫਰ ਕਰ ਦਿੱਤਾ ਵਾ ਇਹdemo ਮੇਰਾ ਨਾਮ ਲਗਵਿੰਦਰ ਸਿੰਘ ਜੀ ਇੱਕ ਐਕਸੀਡੈਂਟ ਕੇਸ ਸੀ ਮਹਾਂਜੇ ਮੈਂ ਅਸੀਂ ਜਾ ਰਹੇ ਸੀਗੇ ਆਪਣਾ ਇੱਥੇ ਤਕਰੀਬਨ ਬਾਜ਼ਾਰ ਦੇ ਵਿੱਚ ਗਰਦਾਰੀ ਦੇ ਕੋਲੇ ਉੱਥੋਂ ਦੇਖਿਆ ਸੀ ਇੱਕ ਆਲੇ-ਦਾਲੇ ਕਾਫੀ ਰੇੜੀਆਂ ਤੇ ਟ੍ਰੈਫਿਕ ਜ਼ਿਆਦਾ ਹੋਣ ਦੇ ਕਰਕੇ ਉੱਥੇ ਇੱਕ ਨਵਾਂ ਵਿਆਹ ਜੋੜਾ ਸਾਡੇ ਇੱਥੇ ਇਮਪਨਗਰ ਤੋਂ ਕੁੜੀ ਸੀਗੀ ਵਿਚਾਰੀ ਉਹ ਜਾ ਰਹੀ ਸੀ ਆਪਣੇ ਹਸਬੰਡ ਵਾਈਸ ਕੋਏ ਤਾਂ ਇੱਕ ਤੇਜ਼ ਕਾਰ ਵਾਲੇ ਨੇ ਉਹਨਾਂ ਨੂੰ ਫਟਕ ਕੇ ਮਾਰਿਆ ਤੇ ਅਸੀਂ ਫਟਾਫਟ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਛੇਤੀ ਇੱਥੇ ਲੈ ਕੇ ਆਂਦਾ ਬੇਟੀ ਦੇ ਸਿਰ ਤੇ ਘੱਟੋ ਘੱਟ ਮੈਨੂੰ ਲੱਗਦਾ ਵੀ 7-8 ਟੰਕ ਲੱਗੇ ਨੇ ਜੀ ਤੇ ਬੱਚੇ ਦੀ ਲੱਤ ਟੁੱਟ ਗਈ ਉਹਨੂੰ ਪੀਜੀਆਈ ਰੈਫਰ ਕੀਤਾ ਗਿਆ ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਜੀ ਦੇਖੋ ਵਾਰ-ਵਾਰ ਕਹਿਣ ਤੇ ਵੀ ਰੇੜੀਆਂ ਟ੍ਰੈਫਿਕ ਗੱਡੀਆਂ ਇਹਦੇ ਤੇ ਇੱਕ ਦੋ ਦਿਨ ਧਿਆਨ ਚਾਉਂਦਾ ਜੇ ਅੱਜ ਉਹ ਰੇੜੀਆਂ ਤੇ ਗੱਡੀਆਂ ਨਾ ਖੜੀਆਂ ਹੋਣ ਦੁਕਾਨਾਂ ਦੇ ਮੂਹਰੇ ਤਾਂ ਕਿਸੇ ਦੇ ਬੱਚੇ ਦੀ ਮਤਲਬ ਜਾਨ ਆ ਜਿਹੜੀ ਬਚ ਸਕਦੀ ਸੀ ਅੱਜ ਉਹ ਬੱਚੇ ਦੋਏ ਮਤਲਬ ਬਹੁਤ ਗੰਭੀਰ ਹਾਲਤ ਜ਼ਖਮੀ ਨੇ ਤੇ ਬੇਟੇ ਨੂੰ ਪੀਜੀ 32 ਤੇ ਰੈਫਰ ਕੀਤਾ ਜੀ ਤੇ ਬਾਕੀ ਪ੍ਰਸ਼ਾਸਨ ਨੂੰ ਸਾਡੇ ਹੱਥ ਜੋੜ ਕੇ ਅਪੀਲ ਹੈ ਜੀ ਤੇ ਇੱਕ ਕੋਈ ਇੱਥੇ ਅਸੀਂ ਦੇਖਿਆ ਜੀ ਉਹ ਬੇਟੇ ਦੇ ਵਾਸਤੇ ਕੋਈ ਕਰੀਮਰ ਵਾਇਰ ਕਰੀਮਰ ਵਾਇਰ ਉਹ ਚਾਹੀਦੀ ਸੀ ਉਹ ਸਾਨੂੰ ਨਾ ਕਿਸੇ ਮੈਡੀਕਲ ਤੋਂ ਉਪਲਬਧ ਹੋਈ ਨਾ ਹਸਪੀਟਲ ਤੋਂ ਤੇ ਲੁਧਿਆਣਾ ਤੋਂ ਮਿਲੂਗੀ ਦੇਖੋ ਐਡੀ ਛੱਤੀ ਲੁਧਿਆਣਾ ਤਾਂ ਵੱਡਾ ਸ਼ਹਿਰ ਆ ਇਹ ਵੀ ਇੱਕ ਨਾਮਵਰ ਸ਼ਹਿਰ ਆ ਅਸੀਂ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਇਦਾਂ ਦੀਆਂ ਛੋਟੀਆਂ ਚੀਜ਼ਾਂ ਸਾਡੇ ਸ਼ਹਿਰ ਦੇ ਵਿੱਚ ਵੀ ਆਉਣੀਆਂ ਚਾਹੀਦੀਆਂ ਨੇ ਡਾਕਟਰ ਅਮਰਜੀਤ ਕੌਰ ਇਫੈਕਟਿਵ ਦੇ ਹਾਂਜੀ ਅੱਜ 10 ਵਜੇ ਦੇ ਕਰੀਬ ਇੱਕ ਹਰਟਲ ਹਸਬੰਡ ਵਾਈਫ ਐਕਸੀਡੈਂਟ ਵਿੱਚ ਆਇਆ ਐਂਡ ਦੋਨਾਂ ਦੇ ਕਾਫੀ ਸੱਟਾਂ ਲੱਗੀਆਂ ਸੀ ਐਂਡ ਜਿਹਦੇ ਉਹਨਾਂ ਦੇ ਹਸਬੰਡ ਜਿਹਦਾ ਨਾਮ ਰਜਨਜੀਤ ਹੈ ਉਹਨਾਂ ਦੀ ਉਮਰ ਕਰੀਬ 28 ਸਾਲ ਉਹਨਾਂ ਨੂੰ ਅਸੀਂ ਰੈਫਰ ਕਰ ਦਿੱਤਾ ਸਾਡੇ ਘਰ ਐਂਡ ਉਹਨਾਂ ਦੇ ਜਿਹੜੇ ਵਾਈਫ ਆ ਉਹਨਾਂ ਦੇ ਨਾਲ ਦੇਖੀ ਚੱਲ ਰਿਹਾ ਉਹਨਾਂ ਦੇ ਕੀਏ ਕਿੱਥੇ ਦਰਦ ਆ ਗਗਨਦੀਪ ਦੇ ਇੱਕ ਤਾਂ ਰਾਈਟ ਲੈਗ ਦੇ ਵਿੱਚ ਫ੍ਰੈਕਚਰ ਹੈਗਾ ਐਂਡ ਇਟ ਉਹਨਾਂ ਦੇ ਹੱਲ ਦੇ ਵਿੱਚ ਖੱਟ ਲੱਗੀ ਹੋਈ ਸੀ ਐਂਡ ਉਹਦੇ ਲਈ ਅਸੀਂ ਸੀਟੀ ਸਕੈਨ ਲਈ ਰੈਫਰ ਕੀਤਾ ਉਹਨਾਂ ਨੂੰ ਉਹ ਦਾ ਬਟਨ ਹਾਂ ਜਿਵੇਂ ਆ ਵੀ ਗਾ ਉਹਦੇ ਇਹਨਾਂ ਨੂੰ ਤੇ ਫਿਰ ਜਾਨ ਨੂੰ ਬੈਠੇ ਬਈ ਨਾ